ਲਿਹਾਜੀ ਦੀ ਰਿਆ ਨਾ ਲਓ, ਹੈਨਾ?
ਨਾ, ਨਾ, ਨਾ। ਇਹ ਤਾਂ ਦੁਸ਼ਮਣ ਦੋ ਬੁਲਾ ਲਓ।
ਇਹ ਅਗਲੀ।
ਐਂ ਜੀ ਕਹਿੰਦਾ 250 ਗ੍ਰਾਮ ਆਪ ਪੀ ਲਾ।
ਯਾਰ ਨੇ ਪੈਂਟ ਲਵਾ ਤੀ ਕਿ ਨਹੀਂ?
ਮਰਾ ਦੇ।
ਆ ਗਿਆ ਜੰਗਲੀ ਸੂਰ।
ਹੈਂ?
ਜੰਗਲੀ ਸੂਰ ਫੜਿਆ ਗਿਆ ਅੱਜ।
ਅੱਜ ਫੜਿਆ ਗਿਆ।
ਇਹ ਕਹਿੰਦੇ ਸੂਰ ਆ ਗਿਆ, ਸੂਰ ਆ ਗਿਆ।
ਤੇ ਯਾਰ।
ਆ ਲੱਭਿਆ ਸੂਰ ਅੱਜ।
ਅੱਜ ਲੱਭਿਆ, ਲੱਭਿਆ। ਆਲੂਆਂ 'ਚ ਸੀ।
ਆਲੂਆਂ ਚੋਂ ਨਿਕਲਿਆ। ਫਿਰਦੇ ਸੀ ਜੰਤਰ ਚ ਲੱਭਦੇ ਉਹਦੇ। ਹੈਂ, ਸੂਰ ਆ ਗਿਆ, ਸੂਰ ਆ ਗਿਆ ਕਿ।
ਨਹੀਂ, ਨਹੀਂ, ਇੱਥੇ ਸੀ ਉਹਦਾ।
ਇੱਥੇ ਆਲੂਆਂ ਚ ਆ ਨਿਕਲਿਆ। ਦਿਖਾਉਂਦੇ ਤੁਹਾਨੂੰ ਜਾਂਦਾ ਸੂਰ ਇੱਧਰ। ਭਾਈ ਦਾ ਵਾਲਾ। ਠੀਕ ਆ, ਕੋਈ ਦੇ ਕੋਈ ਘੁੱਕਰ ਯਾਰ ਨੂੰ ਮੈਸੇਜ।
ਮੈਸੇਜ ਕਾਹਦਾ, ਘੁੱਕਰ ਨੇ ਮਰਾਤੇ। ਮਰਾਤੇ ਘੁੱਕਰ।
ਮਰਾਤੇ।
ਆਪ ਦਿੱਲੀ ਏਅਰਪੋਰਟ ਤੇ ਹੀ ਰਹਿੰਦਾ।
ਆਪ ਦਿੱਲੀ ਏਅਰਪੋਰਟ ਤੇ ਰਹਿੰਦਾ ਯਾਰ ਕਰਮਜੀਤ।
ਆ ਮੇਰਾ ਠੰਡੇ ਥਾਵਾਂ ਨੂੰ ਭੱਜੂ, ਮੈਨੂੰ ਮਚਾਤਾ। ਆਪਾਂ ਚੱਕ ਜਾਏ, ਗੱਲ ਕਿਹੜੀ ਕਰ ਰਹੇ।
ਭੇਜਾ ਲਾਉਣੇ ਆਲੂ ਐਤਕੀ ਆ।
ਲਾਤੇ ਆ।
ਲਾਉਣੇ ਹੀ ਲਾਉਣੇ ਆ ਭੇਜੂ ਆਲੂ, ਕੀ ਕਰੇ।
ਉਧਰ 5 ਵੱਜ ਗਏ, ਪੈਰ ਭੈਣ ਦੇ ਨੇ ਲੈਣ ਵਾਲੇ ਹੋਏ।
ਕਰਮਜੀਤ ਕਹਿੰਦਾ ਲਾਉਣੇ ਆ ਭੇਜੂ ਆਲੂ।
ਉਹ ਮਰਾ ਦੇ। ਇਹ ਗੱਲ ਕੋਈ ਮਿੱਤਰ ਨੂੰ ਰਹਿ ਨਾ ਲੋਕ ਆਪਦੇ ਹਿਸਾਬ ਨਾਲ ਚੱਲੋ।
ਲਿਹਾਜੀ ਦੀ ਰਿਆ ਨਾ ਲਓ, ਹੈਨਾ?
ਨਾ, ਨਾ, ਨਾ। ਇਹ ਤਾਂ ਦੁਸ਼ਮਣ ਦੋ ਬੁਲਾ ਲਓ ਉਹਨੂੰ ਕਹ ਵੀ। ਹੈਂ?
ਵੀ ਠੀਕ ਆ।
ਹਾਂ, ਦੁਸ਼ਮਣ ਦੋ ਬੁਲਾ ਲਓ।
ਚੱਕ ਦਿਆਂਗੇ, ਉਹ ਬੜਾ ਕਹਿੰਦਾ ਸੀ ਉਦੋਂ, ਹਨਾ?
ਹਾਂ, ਨਾ ਹੁਣ ਘੋਲੀ ਚੱਲੋ।
ਹਾਂ। ਇਹ ਸਾਲੇ ਦਾ ਮੈਂ ਤਾਂ ਬਹੁਤ ਉਧਰ ਹੋਣਾ ਭੇਜੂ ਕੱਲੇ ਹੀ ਝੁੱਟਿਆ ਪਿਆ, ਮੈਂ ਕਿਹਾ ਉਹਦਾ ਬੜਾ ਹਾਲ ਬੁਰਾ ਜਿਹਾ ਹੋਇਆ ਫਿਰਦਾ ਹੈ।
ਪੁੱਛ ਨਾ, ਮਰਾ ਤੇ ਯਾਰ ਘੁੱਕਰ।
ਹਾਂ। ਹੁਣ ਹਾਲ ਵੀ ਨਹੀਂ ਪੁੱਛਦਾ, ਹਨਾ?
ਨਾ ਬਈ। ਕਹਿੰਦਾ ਨੇੜੇ ਤੇੜੇ ਵੀ ਨਹੀਂ ਆਉਂਦਾ। ਨੇੜੇ ਤੇੜੇ ਵੀ ਨਹੀਂ ਆਉਂਦਾ ਮੇਰੇ ਹੁਣ।
ਹਾਂ। ਠੀਕ ਆ, ਕਰਾਂਗੇ ਘੁੱਕਰ ਯਾਰ ਨਾਲ ਗੱਲ, ਲਿਆਵਾਂਗੇ ਕਿਸੇ ਦਿਨ, ਹੁਣ ਘੁੱਕਰ ਨਾਲ ਮੁਲਾਕਾਤ ਕਰਾਈਏ ਅਗਲੀ।
ਐਂ ਜੀ ਕਹਿੰਦਾ 250 ਗ੍ਰਾਮ ਆਪ ਪੀ ਲਾ। ਕੀ ਹੋ ਗਿਆ, ਹੱਸੀ ਗੱਲ?
ਜਾ ਯਾਰ, ਇਹ 250 ਗ੍ਰਾਮ ਆਪ ਪੀ ਲਾ।
ਆਹ ਦੇਖ ਲੈ ਤੇਰੇ ਸਾਹਮਣੇ ਆ। ਮੇਰਾ ਆਹ ਜਿਹੜਾ ਗੀਜ਼ਰ ਦੇ ਪਾਣੀ ਤੋਂ ਬਿਨਾਂ ਨਹੀਂ ਸੀ ਨਹਾਉਂਦੇ, ਆਹ ਦੇਖ ਲੈ ਠੰਡੇ ਪਾਣੀ ਨਾਲ ਪਤਾ।
ਚੱਲ ਕੋਈ ਨਹੀਂ, ਘੁੱਕਰ ਨਾਲ ਕਰਾਵਾਂਗੇ ਮੁਲਾਕਾਤ ਜਲਦੀ, ਹੈਨਾ?
ਘੁੱਕਰ ਕਾਹਦਾ ਆਉਂਦਾ, ਮਰਾ ਗਿਆ।
ਨਹੀਂ, ਨਹੀਂ, ਮੁਲਾਕਾਤ ਹੀ ਕਰਾਵਾਂਗੇ ਦਰਸ਼ਕਾਂ ਨਾਲ ਵੀ।
ਉਹਦਾ ਮਿਲਦਾ ਹੀ ਹੱਥ ਨੇ ਜਾਂ ਉਦੋਂ ਮੈਂ
ਉਹਨੂੰ ਮੁਲਾਕਾਤ ਜੋਗੇ ਆਪ ਨਹੀਂ ਰਹਿੰਦੇ ਆ।
ਆਪ ਨਹੀਂ ਰਹਿੰਦੇ ਹੱਥ ਨੇ ਜਾਂ।
ਚੱਲ ਭੇਜੂ ਸਿੰਘ, ਮੈਨੂੰ ਲੱਗਿਆ ਹਾਸਾ ਆਇਆ, ਮੈਂ ਯਾਰ ਭੇਜੂ ਕਿਵੇਂ ਥੋੜਾ ਜਿਹਾ ਫਿਰਦਾ ਵਿਚਾਰਾ।
ਮੈਨੂੰ ਕਿਵੇਂ ਉਹ ਕਹੀ ਜਾਣਾ ਦੂਜਾ ਫਿਰਦਾ, ਕੀ ਆ?
ਸੂਰ।
ਸੂਰ।
ਹੋਰ ਉਵੇਂ ਹੀ ਲੱਗਦਾ ਸੀ ਮੇਰਾ।
ਲੱਗਣਾ ਤੈਨੂੰ।
ਬੱਟਾਂ ਜਿਹੀਆਂ ਲੱਤਾਂ ਪਹਿਲੀ ਵਾਰ ਦੇਖਿਆ।
ਜੰਗਲੀ ਸੂਰ।
ਯਾਰ ਨੇ ਪੈਂਟ ਲਵਾ ਤੀ ਕਿ ਨਹੀਂ?
ਮਰਾ ਦੇ। ਮਰਾ ਦੇ, ਮਰਾ।
ਮੈਂ ਕਿਹਾ ਆਲੂ ਦਾ ਲਾ ਲਵਾ ਤੀ ਪੈਂਟ। ਕਾਹਦੀ ਗੱਲ ਆ ਯਾਰ, ਪੁੱਛ ਲੈ ਇਹ ਯਾਰ।
ਆਲੂ ਦਾਲ ਚ ਵੀ ਨਹੀਂ ਪਾਉਂਦਾ, ਤੂੰ ਦਾਲ ਦੀ ਗੱਲ ਕਰ।
ਉਹ ਕਹਿੰਦਾ ਮੈਂ ਦਾਲ ਚ ਵੀ ਨਹੀਂ ਪਾਉਂਦੇ, ਲਾਉਣ ਦੀ ਗੱਲ ਕਰਦਾ।
ਉਹੀ ਤਾਂ ਗੱਲ ਹੈ, ਕਹਿੰਦਾ ਲਾਉਣ।
ਹੁਣ ਨਾ ਕਿਤੇ ਅੱਜ ਰਾਹ ਹੀ ਉਹਨੂੰ ਭੁੱਲ ਭੁਲੇਖੇ।
ਅੱਜ ਮੈਂ ਭੰਨੂ ਵੀ ਯਾਰ ਇੱਥੇ ਮਤਲਬ।
ਕੋਟਰਾ ਬਣਾਇਆ ਵਾ।
ਅੱਜ ਤਾਂ ਉਹਦਾ ਬੁੱਤ ਬਣਾ ਕੇ ਕੁੱਟਣ ਵਾਲਾ ਕੰਮ। ਅੱਜ ਤਾਂ ਮੋਟਰਸਾਈਕਲ ਤੇ ਢੋਲੀਆਂ ਟਕਾ ਟਕਾ।
ਅੱਛਾ, ਹਾਂ, ਇਹ ਚੱਕੀਆਂ ਫਿਰ।
ਹਾਂ, ਫਿਰ ਕੱਲਾ ਸੀ ਨਾ।
ਕੱਲਾ ਸੀ।
ਦਿਮਾਗ ਫਿਰ ਲੜਾਇਆ।
ਆਏ ਸਗੋਂ ਉਦੋਂ ਵੀ ਸੌਖਾ ਪੈਂਦਾ ਹੋਊ ਕਿ ਨਹੀਂ?
ਇਹ ਤਾਂ ਗਈ।
ਇਹ ਉੱਚੀ ਬਹੁਤ ਚਲੀ ਜਾਂਦੀ ਹੈ ਨਾ।
ਓਏ ਹੋਏ।
ਲੋੜ ਹੀ ਨਹੀਂ ਫਿਰ, ਉਹ ਕਰਨਾ ਹੀ ਪਿਆ ਜਦੋਂ ਹੁਣ ਘੁੱਕਰ ਤਾਂ।
ਘੁੱਕਰ ਜਦੋਂ
ਡੋਬਾ ਹੀ ਦੇ ਗਿਆ। ਉਹ ਚੱਲਿਆ ਯਾਰ ਤੇਰਾ ਘੁੱਕਰਾ। ਓਏ। ਰਾਤੇ ਘੁੱਕਰ ਨੇ। ਆਂਦਾ ਭੇਜੂ ਵੀ ਸੋਹਣਾ ਹੀ ਬੜਾ ਲੱਗਦਾ ਭੇਜੂ, ਸੌਂਹ ਲੱਗੇ ਓਏ। ਹੋਰ ਪੂਰਾ ਹੈ। ਚੱਲ ਕੋਈ ਨਹੀਂ, ਮਿਲਦੇ ਆ ਘੁੱਕਰ ਨਾਲ ਵੀ ਜਲਦੀ।